ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੀ ਮੰਗਲਵਾਰ ਦੀ ਕਾਫੀ ਟਾਈਮ ਤੋਂ ਚੱਲ ਰਹੀ ਵਿਚਾਰ ਜਿਹੜੀ ਸਾਡੀ ਭੈਣਾਂ ਭਰਾਵਾਂ ਦੀ ਆਪਸ ਦੇ ਵਿੱਚ, ਉਸ ਵਿਚਾਰ ਦੇ ਵਿੱਚ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਜਿਹੜੀ ਬਾਣੀ ਆਪਾਂ ਰੋਜ਼ ਪੜ੍ਹਦੇ ਹਾਂ, ਜਿਹਨੂੰ ਅਸੀਂ ਸੋਦਰ ਦੀ ਬਾਣੀ ਆਖਦੇ ਹਾਂ, ਇਸ ਬਾਣੀ ਦੇ ਜਿਹੜੇ ਵਿਚਾਰ ਨੇ ਉਹ ਰਲ ਮਿਲ ਕੇ ਕੀਤੇ ਜਾਣ। ਕਿਤੇ ਇਹ ਨਾ ਹੋਵੇ ਕਿ ਅਸੀਂ ਸਿਰਫ ਬਾਣੀ ਨੂੰ ਪੜ੍ਹਦੇ ਹਾਂ ਤੇ ਪੜ੍ਹ ਕੇ ਹੀ ਛੱਡ ਦਿੰਦੇ ਹਾਂ, ਪਰ ਅਸੀਂ ਇਹਦੇ ਵਿਚਾਰ ਅੱਜ ਤੱਕ ਸਮਝੇ ਆ ਜਾਂ ਨਹੀਂ ਸਮਝੇ। ਪਿਛਲੇ ਹਫਤੇ ਪਹਿਲੇ ਸ਼ਬਦ ਦਾ ਵਿਚਾਰ ਜਿਹੜਾ ਹੈ ਉਹ ਸਾਡੇ ਵੀਰ ਨਰਿੰਦਰਪਾਲ ਸਿੰਘ ਜੀ ਨੇ ਕੀਤਾ ਸੀ। ਅੱਜ ਜਿਹੜਾ ਦੂਸਰਾ ਸ਼ਬਦ ਹੈ ਉਹਦੀ ਵਿਚਾਰ ਕਰਨਗੇ ਸਾਡੇ ਵੀਰ, ਵੀਰ ਐਮਪੀ ਸਿੰਘ ਜੀ। ਸ਼ਬਦ ਹੈ ਆਖਾਂ ਜੀਵਾਂ ਵਿਸਰੈ ਮਰ ਜਾਉ। ਵੈਸੇ ਤੇ ਸਿੱਧੇ ਸਿੱਧੇ ਭਾਵ ਆ ਕਿ ਜੇ ਮੈਂ ਆਖਦਾ ਹਾਂ, ਜੇ ਮੈਂ ਗੁਣਾਂ ਨੂੰ ਆਖਦਾ ਹਾਂ ਤਾਂ ਮੈਂ ਜੀਂਦਾ ਹਾਂ, ਜੇ ਮੈਂ ਭੁੱਲ ਜਾਂਦਾ ਹਾਂ ਤਾਂ ਮੈਂ ਮਰ ਜਾਂਦਾ ਹਾਂ। ਇਹਦੇ ਵਿੱਚ ਕਿਸ ਮਰਨ ਦੀ ਗੱਲ ਸੱਚੇ ਪਾਤਸ਼ਾਹ ਨੇ ਕੀਤੀ ਆ ਤੇ ਕਿਸ ਜਿਊਣ ਦੀ ਗੱਲ ਜਿਹੜੀ ਆ ਉਹ ਇਸ ਸ਼ਬਦ ਦੇ ਵਿੱਚ ਸਾਨੂੰ ਸੱਚੇ ਪਾਤਸ਼ਾਹ ਨੇ ਸਮਝਾਈ ਆ, ਉਹ ਅਸੀਂ ਵੀਰ ਜੀ ਕੋਲੋਂ ਸਮਝਾਂਗੇ ਕਿ ਸਰੀਰਕ ਮੌਤ ਦੀ ਗੱਲ ਹੈ ਜਾਂ ਜ਼ਮੀਰ ਦੀ ਮੌਤ ਦੀ ਗੱਲ ਹੈ, ਜਿਹੜੀ ਇਹਦੇ ਵਿੱਚ ਸੱਚੇ ਪਾਤਸ਼ਾਹ ਸਾਨੂੰ ਸਮਝਾ ਕੇ ਗਏ ਨੇ ਤੇ ਜਿਹੜੀ ਅਸੀਂ ਸਾਰਿਆਂ ਨੇ ਆਪਸ ਦੇ ਵਿੱਚ ਸਮਝਣ ਦੀ ਤੇ ਆਪਣੇ ਆਪ ਤੇ ਅਪਲਾਈ ਕਰਨ ਦੀ ਕੋਸ਼ਿਸ਼ ਕਰਨੀ ਆ ਕਿ ਜੇ ਮੈਂ ਗੁਣਾਂ ਦੇ ਨਾਲ ਜੀਂਦਾ ਏ, ਗੁਣਾਂ ਨੂੰ ਆਖਦਾ ਏ, ਗੁਣਾਂ ਨੂੰ ਆਪਣੇ ਅੰਦਰ ਵਸਾਉਂਦਾ ਏ ਤੇ ਉਹਨਾਂ ਦੇ ਨਾਲ ਮੈਂ ਜਿਉਂਦਾ ਏ, ਤਾਂ ਫੇਰ ਮੇਰੀ ਜ਼ਿੰਦਗੀ ਆ, ਮੇਰਾ ਜੀਵਨ ਆ। ਤੇ ਜੇ ਮੈਂ ਗੁਣਾਂ ਨੂੰ ਭੁੱਲ ਕੇ ਸ਼ੁਭ ਗੁਣਾਂ ਤੋਂ ਬਗੈਰ ਜਿਉਂਦਾ ਏ, ਤਾਂ ਮੇਰੇ ਜ਼ਮੀਰ ਦੀ ਰੋਜ਼ ਹੀ ਮੌਤ ਆ, ਮਿੰਟ ਮਿੰਟ ਤੇ ਮੌਤ ਆ। ਇਹ ਸੱਚੇ ਪਾਤਸ਼ਾਹ ਨੇ ਸਾਨੂੰ ਇਸ ਸ਼ਬਦ ਦੇ ਵਿੱਚ ਸਮਝਾਇਆ ਹੈ। ਹੁਣ ਅਸੀਂ ਅੱਗੇ ਵੇਖਾਂਗੇ ਕਿ ਸਾਡੇ ਵੀਰ ਜੀ ਸਾਨੂੰ ਇਸ ਸ਼ਬਦ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਚੱਲਦੇ ਨੇ ਤੇ ਕਿਵੇਂ ਸਾਨੂੰ ਸਮਝਾਉਂਦੇ ਨੇ, ਤਾਂ ਕਿ ਇਸ ਸ਼ਬਦ ਨੂੰ ਸਮਝ ਕੇ ਅਸੀਂ ਅੱਜ ਜਦੋਂ ਸੋਦਰ ਦੀ ਬਾਣੀ ਪੜ੍ਹਾਂਗੇ ਤਾਂ ਇਸ ਸ਼ਬਦ ਦੀ ਵਿਚਾਰ ਅਸੀਂ ਆਪਣੇ ਤੇ ਲਾ ਕੇ ਦੇਖਾਂਗੇ ਕਿ ਅਸੀਂ ਚੰਗੇ ਗੁਣਾਂ ਦੇ ਨਾਲ ਜੀ ਰਹੇ ਹਾਂ ਜਾਂ ਨਹੀਂ। ਸੋ ਵੀਰ ਜੀ, ਪਲੀਜ਼ ਤੁਸੀਂ ਸ਼ੁਰੂ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ ਨੇ ਜਿੰਜ ਹੁਣੇ ਬੜੇ ਵਿਸਤਾਰ ਨਾਲ ਦੱਸਿਆ ਹੈ ਕਿ ਸੋਦਰ ਦੀ ਬਾਣੀ ਦੇ ਸ਼ਬਦ ਅੱਜ ਕੱਲ੍ਹ ਅਸੀਂ ਲੈ ਰਹੇ ਹਾਂ। ਅੱਜ ਦੂਸਰਾ ਸ਼ਬਦ ਜੋ ਆਸਾ ਮਹੱਲਾ ਪਹਿਲਾ, ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ, ਸਾਚੇ ਨਾਮ ਕੀ ਲਾਗੈ ਭੂਖ, ਤਿਤ ਭੂਖੈ ਖਾਏ ਚਲੀਐ ਦੁਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਇ। ਰਹਾਉ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਏ, ਓਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੇ ਨਾ ਚੁੱਕੈ ਭੋਗ।
ਗੁਣ ਏਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ, ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਇਸ ਸ਼ਬਦ ਦੀ ਵਿਆਖਿਆ ਭੈਣ ਜੀ ਨੇ ਜਿੰਜ ਕਿਹਾ ਕਿ ਆਖਾਂ ਜੀਵਾ ਵਿਸਰੇ ਮਰ ਜਾਉ। ਮੈਂ ਕਿਉਂਕਿ ਰਹਾਉ ਦੀ ਪੰਕਤੀ ਕਹਿੰਦੇ ਨੇ ਕਿ ਉੱਥੋਂ ਸ਼ੁਰੂ ਕਰੋ, ਤੇ ਰਹਾਉ ਦੀ ਪੰਕਤੀ ਤੋਂ ਸ਼ੁਰੂ ਕਰਦਾ ਹਾਂ। ਮਹੱਲਾ ਪਹਿਲਾ ਫਰਮਾਉਂਦੇ ਹਨ, ਸੋ ਕਿਉ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਇ। ਰਹਾਉ। ਉਸ ਸਿਰਜਣਹਾਰ ਦਾ ਨਾਮ ਸਦਾ ਥਿਰ ਰਹਿਣ ਵਾਲਾ ਹੈ, ਉਸ ਦੀ ਵਡਿਆਈ ਸਦਾ ਕਾਇਮ ਰਹਿਣ ਵਾਲੀ ਹੈ। ਕੁਝ ਵਿਦਵਾਨ ਇਹ ਨਾਇ ਜਿਹੜਾ ਹੈ, ਇਸ ਨੂੰ ਨਿਆਇ ਵੀ ਕਹਿੰਦੇ ਨੇ ਕਿ ਉਸ ਦਾ ਨਿਆਇ ਵੀ ਸੱਚਾ ਹੈ, ਉਸ ਦਾ ਨਿਆਂ ਵੀ ਸੱਚ ਹੈ ਕਹਿ ਕੇ ਵਖਾਣੇ। ਐਸਾ ਪਰਮਾਤਮਾ ਜੋ ਸੱਚ ਅਖਵਾਉਂਦਾ ਹੈ, ਜਿਸ ਦੀਆਂ ਵਡਿਆਈਆਂ ਵੀ ਸੱਚ ਹਨ, ਹੇ ਮੇਰੀ ਮਾਂ, ਉਹ ਮੈਨੂੰ ਕਿਉਂ ਵਿਸਰ ਜਾਏ, ਭੁੱਲ ਜਾਏ। ਸੁਖਮਨੀ ਸਾਹਿਬ ਵਿੱਚ ਵੀ 20ਵੀਂ ਪੌੜੀ 'ਚ ਅਸੀਂ ਪੜ੍ਹਦੇ ਹਾਂ, ਸੋ ਕਿਉ ਵਿਸਰੈ ਜੇ ਘਾਲ ਨ ਪਾਨੇ। ਉਹ ਪਰਮਾਤਮਾ ਇਤਨਾ ਵੱਡਾ ਹੈ ਕਿ ਅਸੀਂ ਉਹਨੂੰ ਕਿਉਂ ਵਿਸਾਰ ਦਈਏ? ਉਹ ਗੁਣਾਂ ਦਾ ਖਜ਼ਾਨਾ ਹੈ। ਸੋ ਕਿਉ ਵਿਸਰੇ ਜੇ ਘਾਲ ਨ ਪਾਨੇ। ਉਹ ਪ੍ਰਭੂ ਕਿਉਂ ਵਿਸਰ ਜਾਏ ਜੋ ਮਨੁੱਖ ਦੀ ਕੀਤੀ ਮਿਹਨਤ ਨੂੰ ਅਜਾਈਂ ਨਹੀਂ ਜਾਣ ਦਿੰਦਾ, ਜੇ ਕੀਤੀ ਕਮਾਈ ਨੂੰ ਚੇਤੇ ਰੱਖਦਾ ਹੈ। ਸੋ ਕਿਉ ਵਿਸਰੇ ਜੀਅ ਜਾਨੇ, ਸੋ ਕਿਉ ਵਿਸਰੈ ਜਿਨ ਸਭ ਕਿਛ ਦੀਆ। ਜਿਹਨੇ ਸਾਰਾ ਕੁਝ ਦਿੱਤਾ ਹੈ, ਜਿਹਨੇ ਸਾਰੀ ਜੀ ਦਿੱਤੀ ਹੈ, ਜਿਹੜਾ ਜੀਵਨ ਦਿੱਤਾ ਹੈ, ਉਸ ਨੂੰ ਕਿਉਂ ਵਿਸਾਰ ਦਈਏ? ਸੋ ਕਿਉ ਵਿਸਰੈ ਜੀਅ ਜਾਨੇ, ਜੋ ਸਾਡੀ ਜੀਵਨ ਦਾ ਆਧਾਰ ਹੈ, ਉਸ ਨੂੰ ਕਿਉਂ ਵਿਸਰ ਜਾਈਏ? ਉਹ ਪ੍ਰਭੂ ਕਿਉਂ ਭੁੱਲ ਜਾਈਏ ਜਿਸ ਨੇ ਸਭ ਕੁਝ ਦਿੱਤਾ ਹੈ, ਜੋ ਜੀਵਾਂ ਦੀ ਜ਼ਿੰਦਗੀ ਦਾ ਆਸਰਾ ਹੈ। ਸੋ ਕਿਉ ਵਿਸਰੈ ਜੇ ਜੀਵਨ ਜੀਆ, ਸੋ ਜੀਵਾਂ ਦੀ ਜ਼ਿੰਦਗੀ ਦਾ ਆਸਰਾ ਹੈ। ਸੋ ਕਿਉ ਵਿਸਰੇ ਜੇ ਅਗਨ ਮਹਿ ਰਾਖੇ, ਜਿਹਨੇ ਅਗਨ ਵਿੱਚ ਮਾਂ ਦੀ ਕੁੱਖ ਵਿੱਚ ਸਾਨੂੰ ਰੱਖਿਆ ਹੈ 9 ਮਹੀਨੇ, ਉਸ ਨੂੰ ਕਿਉਂ ਅਸੀਂ ਵਿਸਰ ਜਾਈਏ? ਗੁਰੂ ਸਾਹਿਬ ਕਹਿੰਦੇ ਨੇ ਕਿ ਗੁਰ ਪ੍ਰਸਾਦ ਕੋ ਵਿਰਲਾ ਲਾਖੇ, ਇਹ ਗੁਰੂ ਦੀ ਕਿਰਪਾ ਹੋਏ ਨਾ, ਤਾਂ ਹੀ ਕੋਈ ਵਿਰਲਾ ਮਨੁੱਖ ਗੁਰੂ ਦੀ ਕਿਰਪਾ ਨਾਲ ਇਹ ਗੱਲ ਸਮਝਦਾ ਹੈ ਕਿ ਉਸ ਨੂੰ ਵਿਸਰਨਾ ਨਹੀਂ ਚਾਹੀਦਾ। ਸੋ ਕਿਉ ਵਿਸਰੈ ਜੇ ਬਿਖ ਤੇ ਪਾਵੇ ਕਾਢੇ। ਉਹ ਅਕਾਲ ਪੁਰਖ ਕਿਉਂ ਭੁੱਲ ਜਾਏ ਜੋ ਮਾਇਆ ਰੂਪ ਜਗਤ ਜ਼ਹਿਰ ਤੋਂ ਬਚਾਉਂਦਾ ਹੈ। ਜਨਮ ਜਨਮ ਕਾ ਟੂਟਾ ਗਾਂਢੇ, ਅਤੇ ਕਈ ਜਨਮ ਦੇ ਵਿਛੜੇ ਹੋਏ ਜੀਵ ਨੂੰ ਆਪਣੇ ਨਾਲ ਜੋੜ ਲੈਂਦਾ ਹੈ।
ਗੁਰ ਪੂਰੇ ਤਤ ਇਹੋ ਬੁਝਾਇਆ, ਜਿਨ੍ਹਾਂ ਸੇਵਕਾਂ ਨੂੰ ਪੂਰੇ ਗੁਰੂ ਨੇ ਇਹ ਗੱਲ ਸਮਝਾਈ ਹੈ, ਪ੍ਰਭ ਆਪਣਾ ਨਾਨਕ ਜਨ ਧਿਆਇਆ। ਹੇ ਨਾਨਕ, ਉਹਨਾਂ ਨੇ ਆਪਣੇ ਪ੍ਰਭੂ ਨੂੰ ਸਿਮਰਿਆ ਹੈ, ਉਸਨੇ ਯਾਦ ਕੀਤਾ ਹੈ, ਆਪਣੇ ਦਿਲ ਵਿੱਚ ਵਸਾਇਆ ਹੈ ਉਹਨਾਂ ਨੇ, ਜਿਨ੍ਹਾਂ ਦੇ ਸੇਵਕਾਂ ਨੇ, ਜਿਨ੍ਹਾਂ ਨੇ ਇਹ ਨਹੀਂ ਵਿਸਰਿਆ ਹੈ। ਪਹਿਲੇ ਪਦੇ ਦੀ ਵਿਆਖਿਆ ਆਰੰਭ ਕਰਦੇ ਹਾਂ। ਆਖਾ ਜੀਵਾ, ਜੇ ਮੈਂ ਉਸ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਆਖਦਾ ਹਾਂ, ਤਾਂ ਮੈਂ ਆਤਮਿਕ ਜੀਵਨ ਜੀਂਦਾ ਹਾਂ। ਵਿਸਰੈ ਮਰ ਜਾਉ, ਵਿਸਰਨ ਭੁੱਲਣ ਨਾਲ ਮੈਂ ਆਤਮਾ ਵੱਲੋਂ ਮਰ ਜਾਂਦਾ ਹਾਂ। ਇਹ ਭੈਣ ਜੀ ਨੇ ਜਿੰਜ ਦੱਸਿਆ ਹੈ ਕਿ ਗੁਣਾਂ ਦੀ ਗੱਲ ਹੈ ਕਿ ਜਦ ਮੈਂ ਗੁਣਾਤਮਕ ਪਰਮਾਤਮਾ ਦੀ ਓਟ ਆਸਰਾ, ਗੁਰੂ ਦੀ ਸ਼ਰਨ ਲੈ ਕੇ ਜੀਂਦਾ ਹਾਂ ਔਰ ਆਪਣੀ ਹਉਮੈ ਛੱਡ ਦਿੰਦਾ ਹਾਂ, ਤੇ ਉਹ ਜੀਣਾ ਜੀਣਾ ਹੈ। ਔਰ ਮੇਰੀ ਰੋਜ਼-ਰੋਜ਼ ਮੌਤ ਹੁੰਦੀ ਹੈ ਜੇ ਮੈਂ ਹਉਮੈ ਅੰਦਰ ਜਿਹੜਾ ਹੈ ਪਰਮਾਤਮਾ ਨੂੰ ਵਿਸਾਰ ਕੇ ਹਉਮੈ ਅੰਦਰ ਜਦ ਮੈਂ ਜੀਂਦਾ ਹਾਂ, ਆਪਣੇ ਅਵਗੁਣ ਸਾਰੇ ਜਿਹੜੇ ਹੈ ਨਾ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਦੇ ਅਧੀਨ ਆ ਜਾਂਦਾ ਹਾਂ ਮੈਂ ਮੇਰੀ ਕਰਕੇ। ਤੇ ਮੇਰੀ ਹਰ ਵਕਤ ਦਿਨ ਬ ਦਿਨ ਕਿਸੇ ਨਾ ਕਿਸੇ ਚੋਰੀ ਚੁਕਾਰੀ, ਚੁਗਲੀ, ਇਹਨਾਂ ਦੀ ਦਿਨ ਬ ਦਿਨ ਮੇਰੀ ਆਤਮਿਕ ਮੌਤ ਹੁੰਦੀ ਜਾਂਦੀ ਹੈ। ਔਰ ਮੈਂ ਜੇ ਅਗਰ ਵਿਸਰ ਜਾਵਾਂ ਪਰਮਾਤਮਾ ਨੂੰ, ਮੇਰੇ ਅੰਦਰ ਹਉਮੈ ਆ ਜਾਏ, ਵਿਸਰਨ ਦਾ ਮਤਲਬ ਹੈ ਕਿ ਹਉਮੈ ਅਨੁਸਾਰ ਜੀਵਨ ਜੀਣਾ। ਵਿਸਰਨ ਭੁੱਲਣ ਤੇ ਆਤਮਾ ਵੱਲੋਂ ਮਰ ਜਾਂਦਾ। ਆਖਣ ਔਖਾ ਸਾਚਾ ਨਾਉ। ਸੱਚਾ ਨਾਮ ਆਖਣਾ, ਕਹਿਣਾ ਬੜਾ ਔਖਾ ਹੈ। ਭਾਵੇਂ ਉਸ ਨੂੰ ਆਖਣ ਤੋਂ ਬਿਨਾਂ ਮੇਰੀ ਆਤਮਿਕ ਮੌਤ ਹੋ ਜਾਂਦੀ ਹੈ। ਸਾਚੇ ਨਾਮ ਕੀ ਲਾਗੈ ਭੂਖ। ਜਿਸ ਭਾਗਾਂ ਵਾਲੇ ਨੂੰ ਉਸ ਦੀ ਕਿਰਪਾ ਹੋ ਜਾਏ, ਉਸ ਨੂੰ ਨਾਮ ਜਪਣ ਦੀ ਭੁੱਖ, ਜਗਿਆਸਾ, ਭਾਵਨਾ, ਇੱਛਾ ਹੋ ਜਾਏ, ਤਿਤ ਭੂਖੇ ਖਾਏ ਚਲੀਏ ਦੁੱਖ। ਐਸੀ ਭਾਵਨਾ ਵਾਲੇ ਮਨੁੱਖ ਦੇ ਨਾਮ ਜਪਣ ਨਾਲ ਉਸਦੇ ਸਾਰੇ ਦੁੱਖ ਦੂਰ ਹੋ ਜਾਂਦੇ ਹਨ। ਦੂਸਰੇ ਪਦਾਂ ਦੀ ਵਿਆਖਿਆ ਕਰਦੇ ਹਾਂ। ਸਾਚੇ ਨਾਮ ਕੀ ਤਿਲ ਵਡਿਆਈ, ਆਖ ਥਕੇ ਕੀਮਤ ਨਹੀਂ ਪਾਈ। ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੇ ਨਾਮ ਦੀ ਰਤਾ ਜਿਤਨੀ ਵੀ ਮਹਿਮਾ ਸਾਰੇ ਜੀਵ ਬਿਆਨ ਕਰਕੇ ਥੱਕ ਗਏ ਹਨ, ਬਿਆਨ ਨਹੀਂ ਕਰ ਸਕਦੇ। ਕੋਈ ਵੀ ਨਹੀਂ ਦੱਸ ਸਕਿਆ ਕਿ ਉਸ ਦੇ ਬਰਾਬਰ ਦੀ ਕੋਈ ਹੋਰ ਹਸਤੀ ਹੈ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ। ਜੇ ਜਗਤ ਦੇ ਸਾਰੇ ਜੀਵ ਰਲ ਕੇ ਪਰਮਾਤਮਾ ਦੀ ਮਹਿਮਾ ਬਿਆਨ ਕਰਨ, ਤਾਂ ਯਤਨ ਕਰਨ, ਤਾਂ ਉਹ ਪਰਮਾਤਮਾ ਆਪਣੇ ਅਸਲੇ ਨਾਲੋਂ ਵੱਡਾ ਨਹੀਂ ਹੋ ਜਾਂਦਾ। ਔਰ ਅਗਰ ਜੇ ਉਹ ਨਾ ਕਰਨ ਤੇ ਉਸ ਨੂੰ ਕੋਈ ਫਰਕ ਨਹੀਂ। ਫਰਕ ਤੇ ਸਾਨੂੰ ਹੀ ਹੈ ਕਿ ਭਾਈ ਅਸੀਂ ਜਿਹੜਾ ਹੈ ਉਹਨੂੰ ਵਿਸਾਰ ਦਿੰਦੇ ਹਾਂ ਤੇ ਆਪਣੇ ਹੀ ਅਵਗੁਣ ਜਿਹੜੇ ਹੈ ਉਹ ਮਨ ਵਿੱਚ ਆ ਜਾਂਦੇ ਨੇ।
ਪਰਮਾਤਮਾ ਨੂੰ ਕੋਈ, ਇਸੇ ਨੂੰ ਜਿਹੜਾ ਹੈ ਜਪੁਜੀ ਸਾਹਿਬ ਵਿੱਚ ਵੀ ਅਸੀਂ ਪੜ੍ਹਦੇ ਹਾਂ, ਇਕ ਦੁ ਜੀਭੁ ਲੱਖ ਹੋਵੈ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਏ, ਏਕ ਨਾ ਜਜੀ। ਇਹ ਤਰ੍ਹਾਂ ਪੌੜੀਆਂ ਚੜ੍ਹੀਏ ਹੋਏ ਕਾਰ, ਸੁਣ ਗੱਲਾਂ ਆਕਾਸ ਕੀ, ਕੀਟਾ ਅਰੀਸ, ਨਾਨਕ ਨਦਰੀ ਪਾਈਐ ਗੁਣੀ। ਇਹ ਹੀ ਪੌੜੀਆਂ ਨੇ, ਉਹਦੇ ਗੁਣ ਗਾਂਦੇ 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 ਹੀ ਗੁਣੀ ਨਾਲ ਸਮਾ ਜਾਂਦੇ ਹਾਂ। ਤੇ ਇਸੇ ਨੂੰ ਗੁਰੂ ਸਾਹਿਬ ਕਿਹਾ ਹੈ ਕਿ ਵਿਸਰੈ ਮਰ ਜਾਉ, ਜੇ ਮੈਂ ਗੁਣ ਨਹੀਂ ਗਾਂਦਾ ਤੇ ਮੇਰੀ ਆਤਮਕ ਮੌਤ ਹੋ ਜਾਂਦੀ ਹੈ। ਮੇਰੇ ਜਿਹੜਾ ਹੈ ਫਿਰ ਕਾਮ ਕ੍ਰੋਧ ਲੋਭ ਮੋਹ ਵਿੱਚ ਮੈਂ ਚਲਾ ਜਾਂਦਾ ਹਾਂ, ਔਰ ਅਗਰ ਮੈਂ ਵਿਸਰਦਾ ਹਾਂ ਤੇ ਫਿਰ ਮੈਂ ਪ੍ਰਭੂ ਨਾਲ ਮਿਲਣ ਦੀ ਰਾਹ ਵਿੱਚ ਚੱਲਦਾ ਪਿਆ ਹਾਂ। ਇਹ ਪੌੜੀਆਂ ਚੜ੍ਹਨਾ ਮਤਲਬ ਕਿ ਭਾਈ ਤੁਸੀਂ ਚੱਲਦੇ ਰਹੋ। ਤੀਸਰੇ ਪਦੇ ਦੀ ਵਿਆਖਿਆ ਕਰਦੇ ਹਾਂ। ਨਾ ਉਹ ਮਰੇ ਨਾ ਹੋਵੇ ਸੋਗ। ਉਹ ਪਰਮਾਤਮਾ ਕਦੇ ਮਰਦਾ ਨਹੀਂ, ਨਾ ਹੀ ਉਸ ਦੀ ਖਾਤਰ ਸੋਗ ਹੁੰਦਾ, ਕਿਉਂਕਿ ਉਹ ਮਰਦਾ ਹੀ ਨਹੀਂ ਤੇ ਸੋਗ ਕੀ ਹੋਏਗਾ? ਦੇਂਦਾ ਰਹੇ ਨਾ ਚੁਕੈ ਭੋਗ। ਉਹ ਪ੍ਰਭੂ ਸਦਾ ਜੀਵਾਂ ਨੂੰ ਰਿਜ਼ਕ ਦਿੰਦਾ ਹੈ। ਉਸ ਦੀਆਂ ਦਿੱਤੀਆਂ ਦਾਤਾਂ ਦਾ ਵਰਤਣਾ ਕਦੇ ਮੁੱਕਦਾ ਨਹੀਂ। ਭਾਵ ਜੀਵ ਉਸ ਦੀਆਂ ਦਿੱਤੀਆਂ ਦਾਤਾਂ ਸਦਾ ਵਰਤਦੇ ਹਨ, ਪਰ ਉਹ ਮੁੱਕਦੀਆਂ ਨਹੀਂ। ਇਹ ਗੁਣ ਇਹੋ ਹੋਰ ਨਾਹੀ ਕੋਇ, ਨਾ ਕੋ ਹੋਆ ਨਾ ਕੋ ਹੋਇ। ਉਸ ਪ੍ਰਭੂ ਦੀ ਵੱਡੀ ਖੂਬੀ ਇਹ ਹੈ ਕਿ ਕੋਈ ਹੋਰ ਉਸ ਵਰਗਾ ਨਹੀਂ ਹੈ। ਉਸ ਵਰਗਾ ਅਜੇ ਤੱਕ ਨਾ ਕੋਈ ਹੋਇਆ ਤੇ ਨਾ ਕੋਈ ਹੋਏਗਾ। ਚੌਥੇ ਪਦੇ ਦੀ ਵਿਆਖਿਆ ਕਰਦੇ ਹਾਂ। ਜੇਵਡ ਆਪ ਤੇਵਡ ਤੇਰੀ ਦਾਤ, ਜਿਨ ਦਿਨ ਕਰ ਕੈ ਕੀਤੀ ਰਾਤ। ਹੇ ਪ੍ਰਭੂ, ਜਿੱਡਾ ਬੇਅੰਤ ਤੂੰ ਆਪ ਹੈ, ਉਤਨੀ ਬੇਅੰਤ ਤੇਰੀ ਬਖਸ਼ਿਸ਼ ਹੈ। ਤੂੰ ਐਸਾ ਹੈ ਜਿਸ ਨੇ ਦਿਨ ਬਣਾਇਆ ਹੈ ਤੇ ਰਾਤ ਬਣਾਈ ਹੈ। ਖਸਮ ਵਿਸਾਰੈ ਤੇ ਕਬ ਜਾਤ, ਨਾਨਕ ਨਾਵੈ ਬਾਝ ਸਨਾਤ। ਹੇ ਨਾਨਕ, ਉਹ ਬੰਦੇ ਭੈੜੇ ਅਸਲੇ ਵਾਲੇ ਬਣ ਜਾਂਦੇ ਹਨ ਜੋ ਐਸੇ ਖਸਮ ਪ੍ਰਭੂ ਨੂੰ ਵਿਸਾਰਦੇ ਹਨ। ਨਾਮ ਤੋਂ ਖੁੰਝੇ ਹੋਏ ਜੀਵ ਨੀਚ ਹਨ। ਇਸ ਲਈ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖੋ, ਆਪਣੇ ਅੰਦਰ ਉਸਨੇ ਜੋ ਹੈ ਹਰ ਕੰਮ ਵਿੱਚ ਆਪਣੀ ਸਮ੍ਰਿਤੀ ਚ ਰੱਖਣਾ ਹੈ, ਨਹੀਂ ਤੇ ਮਰਨੇ ਦੇ ਬਰਾਬਰ ਹੈ। ਸ਼੍ਰੀ ਰਾਗ, ਮੈਂ ਆਪਣੇ ਵਿਚਾਰ ਜਿਹੜੇ ਹੈ ਇਸ ਸ਼ਬਦ ਤੋਂ ਵਿਚਾਰਾਂ ਸੋਚਾਂਗਾ। ਛੰਤ ਹੈ ਮਹੱਲਾ ਪੰਜਵਾਂ, ਅੰਗ 80 ਤੇ। ਤੇਰੇ ਬਚਨ ਅਨੂਪ ਆਧਾਰ, ਸੰਤਨ ਆਧਾਰ, ਬਾਣੀ ਵਿਚਾਰੀਏ ਜੀਉ। ਹੇ ਸੁੰਦਰ ਪ੍ਰਭੂ, ਹੇ ਬੇਅੰਤ ਪ੍ਰਭੂ, ਹੇ ਸੰਤਾਂ ਦੇ ਆਸਰੇ ਪ੍ਰਭੂ, ਤੇਰੀ ਸਿਫਤ ਸਲਾਹ ਦੀ ਬਾਣੀ ਵਿਚਾਰੀ ਹੈ, ਹਿਰਦੇ ਵਿੱਚ ਵਸਾਈ ਹੈ। ਸਿਮਰਤ ਸਾਸ ਗਿਰਾਸ ਪੂਰਨ ਬਿਸਰਾਮ, ਕਿਉ ਮਨੋ ਵਿਸਾਰੀਏ ਜੀਉ। ਸਵਾਸ ਸਵਾਸ ਤੇਰਾ ਨਾਮ ਸਿਮਰਿਆ, ਉਹਨਾਂ ਨੂੰ ਇਹ ਪੂਰਾ ਭਰੋਸਾ ਬਣ ਜਾਂਦਾ ਹੈ ਕਿ ਪ੍ਰਭੂ ਦਾ ਨਾਮ ਕਦੇ ਵੀ ਮਨ ਤੋਂ ਭੁਲਾਣਾ ਨਹੀਂ ਚਾਹੀਦਾ। ਕਿਉ ਮਨੋਂ ਵਿਸਾਰੀਏ, ਨਿਮਖ ਨਹੀਂ ਟਾਰੀਏ, ਗੁਣਵੰਤ ਪ੍ਰਾਨ ਹਮਾਰੇ। ਹੇ ਗੁਣਾਂ ਦੇ ਸੋਮੇ ਪ੍ਰਭੂ, ਹੇ ਸੰਤਾਂ ਦੀ ਜਾਨ ਪ੍ਰਭੂ, ਪ੍ਰਭੂ, ਸੰਤਾਂ ਨੂੰ ਇਹ ਭਰੋਸਾ ਬਣ ਜਾਂਦਾ ਹੈ ਕਿ ਤੇਰਾ ਨਾਮ ਕਦੇ ਵੀ ਮਨ ਤੋਂ ਭੁਲਾਣਾ ਨਹੀਂ ਚਾਹੀਦਾ। ਅੱਖ ਦੇ ਝਮਕਣ ਤੱਕ ਜਿਤਨੇ ਸਮੇਂ ਵਾਸਤੇ ਵੀ ਮਨ ਤੋਂ ਪਰੇ ਹਟਾਣਾ ਨਹੀਂ ਚਾਹੀਦਾ। ਮਨ ਬਾਂਛਤ ਫਲ ਦੇਤ ਹੈ ਸੁਆਮੀ, ਜੀ ਕੀ ਬਿਰਥਾ ਸਾਰੇ। ਉਹਨਾਂ ਨੂੰ ਇਹ ਨਿਸ਼ਚਾ ਹੋ ਜਾਂਦਾ ਹੈ ਕਿ ਮਾਲਕ ਪ੍ਰਭੂ ਮਨ ਇੱਛਤ ਫਲ ਬਖਸ਼ਦਾ ਹੈ, ਹਰੇਕ ਜੀਵ ਦੀ ਪੀੜਾ ਦੀ ਸਾਰ ਲੈਂਦਾ ਹੈ। ਅਨਾਥ ਕੇ ਨਾਥ, ਅਨਾਥ ਕੇ ਨਾਥੇ, ਸਰਬ ਕੇ ਸਾਥੇ, ਜਪ ਜੂਏ ਜਨਮ ਨ ਹਾਰੀਐ। ਹੇ ਅਨਾਥਾਂ ਦੇ ਨਾਥ ਪ੍ਰਭੂ, ਹੇ ਜੀਵਾਂ ਦੇ ਅੰਗ ਸੰਗ ਰਹਿਣ ਵਾਲੇ ਪ੍ਰਭੂ, ਤੇਰਾ ਨਾਮ ਜਪ ਕੇ ਮਨੁੱਖਾ ਜਨਮ ਕਿਸੇ ਜੁਆਰੀਏ ਵਾਂਗ ਜੂਏ ਦੀ ਬਾਜੀ ਵਿੱਚ ਵਿਅਰਥ ਨਹੀਂ ਗਵਾਇਆ ਜਾ ਸਕਦਾ। ਨਾਨਕ ਕੀ ਬੇਨੰਤੀ ਪ੍ਰਭ ਪੈ ਕਰੇ, ਕਿਰਪਾ ਭਵਜਲ ਤਾਰੀਐ। ਪਰਮਾਤਮਾ ਦੇ ਪਾਸ ਨਾਨਕ ਦੀ ਇਹ ਬੇਨਤੀ ਹੈ, ਹੇ ਪ੍ਰਭੂ, ਕਿਰਪਾ ਕਰ, ਮੈਨੂੰ ਆਪਣਾ ਨਾਮ ਦੇ, ਸੰਸਾਰ ਸਮੁੰਦਰ ਤੋਂ ਪਾਰ ਲੰਘਾ। ਸਾਰਾਂਸ਼ ਵਿੱਚ ਜਿਵੇਂ ਭੈਣ ਜੀ ਨੇ ਕਿਹਾ ਕਿ ਅਗਰ ਅਸੀਂ ਗੁਣਾਂ ਨਾਲ ਜੀਂਦੇ ਹਾਂ, ਪਰਮਾਤਮਾ ਦੀ ਓਟ ਆਸਰਾ ਲੈ ਕੇ ਉਸ ਦੇ ਗੁਰੂ ਦੇ ਆਸ਼ੇ ਨਾਲ ਚੱਲਦੇ ਹਾਂ, ਤਾਂ ਤੇ ਜੀਵਨ ਜੀਣਾ ਹੈ। ਔਰ ਅਗਰ ਅਸੀਂ ਉਸ ਨੂੰ ਵਿਸਾਰ ਕੇ ਆਪਣੇ ਮਨ, ਆਪਣੀ ਬੁੱਧੀ, ਆਪਣੀ ਹਉਮੈ ਅੰਦਰ ਜੇ ਜੀਂਦੇ ਹਾਂ, ਤੇ ਫਿਰ ਰੋਜ਼-ਰੋਜ਼ ਸਾਡੀ ਆਤਮਿਕ ਮੌਤ ਹੁੰਦੀ ਹੈ, ਕਿਉਂਕਿ ਕਦੇ ਅਸੀਂ ਗੁੱਸਾ ਕਰਦੇ ਹਾਂ, ਕਦੇ ਅਸੀਂ ਚੁਗਲੀ ਕਰਦੇ ਹਾਂ, ਕਦੇ ਅਸੀਂ ਕਿਸੇ ਦੀ ਹੋਰ ਨਿੰਦਾ ਕਰਦੇ ਹਾਂ। ਤੇ ਇਹ ਗੱਲਾਂ ਜਿਹੜੀਆਂ ਨਾ, ਕਦੇ ਕਾਮ ਵਾਸਨਾ ਪੜ ਜਾਂਦੀ ਹੈ, ਲੋਭ ਹੋ ਜਾਂਦਾ ਹੈ, ਮਾਇਆ ਮੋਹ, ਇੱਕ ਜੋ ਲਗਾਵ ਹੋ ਜਾਂਦਾ ਹੈ ਸ੍ਰਿਸ਼ਟੀ ਨਾਲ, ਤੇ ਉਹ ਫਿਰ ਨਾ ਮਰਨਾ, ਉਹ ਮਰਨਾ ਨਹੀਂ ਹੈ, ਉਹ ਤੇ ਮਰਨਾ ਦਿਨ ਦਿਨ ਮਰਨਾ ਹੈ। ਤੇ ਇਸ ਲਈ ਸਾਨੂੰ ਕਦੇ ਪਰਮਾਤਮਾ ਨੂੰ ਵਿਸਾਰਨਾ ਨਹੀਂ ਚਾਹੀਦਾ, ਉਸ ਨੂੰ ਮਨ ਵਿੱਚ ਰੱਖਣਾ ਚਾਹੀਦਾ ਹੈ, ਉਹਦੇ ਗੁਣ ਧਾਰਨ ਕਰਨੇ ਚਾਹੀਦੇ ਨੇ, ਗੁਣਾਂ ਨਾਲ ਹੀ ਸਾਨੂੰ ਜੀਣਾ ਚਾਹੀਦਾ ਹੈ। ਇਹ ਵਿਚਾਰ ਮੈਂ ਆਪਣੇ ਸੰਕੋਚਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕੀ ਬਹੁਤ।